ਇੱਕ ਤੇ ਨਾ ਚੂੜੇ ਨਾਲ ਰੋਟੀ ਪਕਾਉਣੀ ਬੜੀ ਔਖੀ ਹੁੰਦੀ ਹੈ, ਕਈ ਵਾਰੀ ਤੇ ਗਰਮ ਹੋ ਕੇ ਬਾਂਹ ਨਾਲ ਹੀ ਲੱਗ ਜਾਂਦਾ ਵਾ।
ਕਿਰਨ, ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਮੇਰਾ ਵੀ ਇਹੀ ਹਾਲ ਸੀ। ਮੈਂ ਤੇ ਮੰਮੀ ਨੂੰ ਕਹਿ ਕੇ ਤੇ ਸਵਾ ਮਹੀਨੇ ਬਾਅਦ ਹੀ ਚੂੜਾ ਵਧਾ ਲਿਆ ਸੀ।
ਦੀਦੀ, ਤੁਸੀਂ ਤੇ ਕਹਿ ਤਾ ਸੀ, ਪਰ ਮੈਂ ਕਿੱਦਾਂ ਕਹਾਂ? ਮੈਨੂੰ ਤਾਂ ਮੰਮੀ ਤੋਂ ਡਰ ਹੀ ਲੱਗੀ ਜਾਂਦਾ ਵਾ ਕਿ ਕਿਤੇ ਉਹ ਮੇਰੀ ਗੱਲ ਦਾ ਗੁੱਸਾ ਹੀ ਨਾ ਕਰ ਜਾਣ ਕਿ ਤੇਰੇ ਕੋਲ ਚੂੜਾ ਵੀ ਨਹੀਂ ਪਾਇਆ ਜਾਂਦਾ।
ਕਿਰਨ, ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਜੇ ਤੈਨੂੰ ਨਹੀਂ ਸੂਟ ਕਰਦਾ ਤੇ ਇਹਦਾ ਮਤਲਬ ਇਹ ਥੋੜਾ ਵਾ ਕਿ ਆਪਾਂ ਚੂੜੇ ਨੂੰ ਪਾ ਕੇ ਹੀ ਰੱਖਣਾ।
ਕੀ ਦੱਸਾਂ ਦੀਦੀ ਤੁਹਾਨੂੰ ਮੈਂ, ਕਈ ਵਾਰ ਤੇ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਲੀ ਰੈਸ਼ਿਸ ਵਾਲੀ ਕਰੀਮ ਲਾਉਣੀ ਪੈਂਦੀ ਆ, ਫੇਰ ਜਾ ਕੇ ਆਰਾਮ ਮਿਲਦਾ ਮੈਨੂੰ।
ਉਹ ਤਾਂ ਤੇਰੀ ਗੱਲ ਠੀਕ ਆ ਕਿਰਨ, ਜਦੋਂ ਚੂੜਾ ਪਾਇਆ ਹੋਵੇ ਨਾ, ਬਾਹਾਂ ਨੂੰ ਹਵਾ ਨਹੀਂ ਲੱਗਦੀ, ਪਸੀਨਾ ਆ ਜਾਂਦਾ, ਉਹਦੇ ਨਾਲ ਰੈਸਜ ਹੋ ਜਾਂਦੇ ਆ।
ਹਾਂਜੀ ਦੀਦੀ, ਪਰ ਵੈਸੇ ਦੀਦੀ ਮੈਨੂੰ ਚੂੜਾ ਪਾਉਣ ਦਾ ਨਾ ਬਹੁਤ ਹੀ ਜ਼ਿਆਦਾ ਸ਼ੌਂਕ ਸੀ, ਪਰ ਜਦੋਂ ਹੁਣ ਕੰਮ ਨਹੀਂ ਨਾ ਹੁੰਦਾ ਉਦੋਂ ਦਿਲ ਕਰਦਾ ਵਾ ਕਿ ਕੰਮ ਕਰਦਿਆਂ ਇਹਨੂੰ ਥੋੜ੍ਹਾ ਜਿਹਾ ਘਟਾ ਦਿਆ ਕਰਾਂ।
ਚੱਲ ਕੋਈ ਨਾ ਕਿਰਨ, ਜੇ ਤੈਨੂੰ ਡਰ ਲੱਗਦਾ ਨਾ ਮੰਮੀ ਕੋਲੋਂ, ਮੰਮੀ ਨਾਲ ਗੱਲ ਕਰਨ ਲੱਗਿਆ, ਤਾਂ ਮੈਂ ਮੰਮੀ ਨਾਲ ਗੱਲ ਕਰ ਲਾਂਗੀ ਤੇਰਾ ਚੂੜਾ ਵਧਾਉਣ ਦੀ। ਨਾਲੇ ਕਿਰਨ, ਇੱਕ ਗੱਲ ਕਵਾਂ, ਤੈਨੂੰ ਕਿੰਨਾ ਚਿਰ ਹੋ ਗਿਆ ਇਹ ਘਰ ਵਿੱਚ ਆਈ ਨੂੰ, ਤੈਨੂੰ ਮੰਮੀ ਨਾਲ ਆਪ ਗੱਲ ਕਰਨੀ ਚਾਹੀਦੀ ਆ। ਲੈ ਮੈਂ ਫੁਲਕਾ ਸੇਕ ਦਿੰਨੀ ਆ, ਕਿਤੇ ਗਰਮ ਤਵਾ ਨਾ ਲਵਾ ਲਈ ਬਾਂਹ ਨਾ, ਜਾ ਜਾ ਕੇ ਤੂੰ ਮੰਮੀ ਨਾਲ ਗੱਲ ਕਰ।
ਨਹੀਂ ਨਹੀਂ ਦੀਦੀ, ਰਹਿਣ ਦਿਓ, ਫੁਲਕੇ ਮੈਂ ਆਪੇ ਸੇਕ ਲੈਂਦੀ ਹਾਂ।
ਕਿਰਨ, ਦੀਦੀ ਵੀ ਕਹਿੰਦੀ ਆ ਤੇ ਮੇਰੀ ਗੱਲ ਵੀ ਨਹੀਂ ਮੰਨਦੀ। ਫੁਲਕੇ ਮੈਂ ਆਪੇ ਸੇਕ ਲੈਨੀ ਆ। ਆ ਦੋ ਭਾਂਡੇ ਪਏ ਆ, ਤੂੰ ਇਹ ਧੋ ਲਾ ਤੇ ਫਿਰ ਮੰਮੀ ਨੂੰ ਰੋਟੀ ਦੇ ਆ ਜਾ ਕੇ। ਮੰਮੀ ਦੀ ਦਵਾਈ ਦਾ ਟਾਈਮ ਹੋ ਗਿਆ, ਜੇ ਮੰਮੀ ਦੀ ਰੋਟੀ ਲੇਟ ਹੋ ਜੇ ਤੈਨੂੰ ਪਤਾ ਫਿਰ ਉਹ ਬੋਲਣ ਲੱਗ ਜਾਂਦੇ ਆ।
ਚਲੋ ਠੀਕ ਹੈ ਦੀਦੀ, ਪਹਿਲਾਂ ਮੈਂ ਇੱਦਾਂ ਕਰਦੀ ਹਾਂ, ਮੰਮੀ ਨੂੰ ਜਾ ਕੇ ਰੋਟੀ ਦੇ ਆਉਂਦੀ ਹਾਂ ਤੇ ਭਾਂਡੇ ਮੈਂ ਇਕੱਠੇ ਸਾਫ਼ ਕਰ ਲਾਂਗੀ।
ਚੱਲ ਕੋਈ ਨਾ, ਇਦਾਂ ਹੀ ਕਰ ਲਾ ਫਿਰ।
ਚਲੋ ਠੀਕ ਹੈ ਦੀਦੀ।
ਕੋਈ ਗੱਲ ਨਾ ਕਿਰਨ, ਜੋ ਕੁਝ ਮੇਰੇ ਨਾਲ ਇਹ ਘਰ ਵਿੱਚ ਚੂੜਾ ਵਧਾਉਣ ਲੱਗਿਆ ਹੋਇਆ ਸੀ ਨਾ, ਤੇਰੇ ਨਾਲ ਵੀ ਉਹ ਸਭ ਹੋਣਾ ਬਣਦਾ। ਆਖਰ ਤੂੰ ਵੀ ਇਹ ਘਰ ਦੀ ਛੋਟੀ ਨੂੰਹ ਆ।
ਮੰਮੀ ਜੀ, ਰੋਟੀ ਖਾ ਲਓ।
ਲਿਆ। ਨਾ ਤੂੰ ਹੁਣ ਇੱਥੇ ਮੇਰੇ ਲਾਗੇ ਖਲੋ ਕੇ ਕੀ ਕਰਨ ਡਈ ਆ?
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਦੱਸ, ਕਿਹੜੀ ਗੱਲ ਕਰਨੀ ਆ?
ਮੰਮੀ, ਗਰਮੀ ਬੜੀ ਹੋ ਗਈ ਆ ਤੇ ਤੁਸੀਂ ਦੀਦੀ ਨੂੰ ਕਹਿ ਕੇ ਮੇਰਾ ਚੂੜਾ ਵਧਾ ਦਿਓ ਹਾਂ।
ਨਹੀਂ ਚੂੜਾ ਵਧਾ ਕੇ ਤੂੰ ਕੀ ਕਰਨਾ ਵਾ? ਕਿੰਨਾ ਸੋਹਣਾ ਤੇ ਲੱਗਣ ਡਿਆ ਵਾ, ਪਾਈ ਰੱਖ।
ਮੰਮੀ, ਮੇਰੇ ਨਾ ਖਾਰਸ਼ ਬੜੀ ਹੁੰਦੀ ਆ ਤੇ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਵਧਾ ਦਈਏ ਤੇ ਮੈਨੂੰ ਕੰਮ ਕਰਨਾ ਸੌਖਾ ਹੋ ਜਾਊਗਾ।
ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੰਨੀ ਆ ਕੁੜੀ ਨੂੰ ਫੋਨ, ਆਪੇ ਆਣ ਕੇ ਤੇਰਾ ਚੂੜਾ ਵਧਾ ਦੇਗੀ।
ਠੀਕ ਆ ਮੰਮੀ ਜੀ।
ਤੇ ਵੱਡੀ ਕੀ ਕਰਨ ਡਈ ਅੰਦਰ?
ਮੰਮੀ, ਦੀਦੀ ਅੰਦਰ ਫੁਲਕੇ ਲਾਉਣ ਡੇ ਆ, ਤੁਹਾਨੂੰ ਕੋਈ ਕੰਮ ਹੀ ਉਹਨਾਂ ਨਾਲ?
ਏਦਾਂ ਕਰੀ, ਉਹਨੂੰ ਆਖੀ ਰੋਟੀਆਂ ਪਕਾ ਕੇ ਤੇ ਕੋਠੇ ਤੋਂ ਜਾ ਕੇ ਕੱਪੜੇ ਲਾਹ ਲਿਆਏ, ਧੁੱਪ ਬੜੀ ਏ, ਧੁੱਪੇ ਸੜਨ ਡਏ ਆ।
ਚਲੋ ਠੀਕ ਹੈ ਮੰਮੀ ਜੀ।
ਆਹ ਵੇਖ ਲਾ, ਇਹਦਾ ਵੀ ਸਰਿਆ ਹੀ ਪਿਆ ਵਾ। ਭਲਾ ਇਹਦਾ ਦਿਮਾਗ ਆਪਣਾ ਨਹੀਂ ਕੰਮ ਕਰਦਾ ਵੀ ਮੈਂ ਹੀ ਕੋਠੇ ਤੋਂ ਕੱਪੜੇ ਲਾਹ ਲਿਆਵਾਂ ਜਾ ਕੇ? ਹੁਣ ਇਹਨੇ ਉਹਨੂੰ ਜਾ ਕੇ ਕਹਿਣਾ ਵੀ ਕੱਪੜੇ ਲਾਹ ਲਿਆ। ਚੱਲ ਕਰੀ ਜਾਣ ਤੇ ਜੋ ਕਰਦੀਆਂ ਵਾ, ਮੈਨੂੰ ਕੀ ਲੱਗੇ।
ਦੀਦੀ, ਤੁਸੀਂ ਕਹਿੰਦੇ ਸੀ ਨਾ ਕਿ ਤੈਨੂੰ ਮੰਮੀ ਨਾਲ ਆਪ ਗੱਲ ਕਰਨੀ ਚਾਹੀਦੀ ਹੈ ਚੂੜਾ ਵਧਾਉਣ ਵੱਲੋਂ, ਤੇ ਮੈਂ ਮੰਮੀ ਨਾਲ ਗੱਲ ਕਰ ਲਈ ਆ ਤੇ ਮੰਮੀ ਮੰਨ ਵੀ ਗਏ ਆ। ਮੰਮੀ ਕਹਿੰਦੇ ਮੈਂ ਤੇਰੀ ਦੀਦੀ ਨੂੰ ਫੋਨ ਲਾ ਦਿੰਨੀ ਆ, ਉਹ ਆਪੇ ਤੇਰਾ ਚੂੜਾ ਵਧਾ ਜਾਣਗੇ ਆ ਕੇ।
ਚੱਲ ਠੀਕ ਆ ਕਿਰਨ, ਨਾਲੇ ਤੈਨੂੰ ਪਤਾ ਨਾ ਚੂੜਾ ਵਧਾਉਣ ਦਾ ਸ਼ਗਨ ਹੁੰਦਾ, ਕੋਈ ਚੰਗਾ ਜਿਹਾ ਸੂਟ ਵੇਖ ਤੇ ਉੱਤੇ ਜੋ ਤੇਰੇ ਕੋਲੋਂ ਸਰਦਾ ਨਾ ਉਹ ਸ਼ਗਨ ਰੱਖ ਦੀ।
ਕੋਈ ਗੱਲ ਨਹੀਂ ਦੀਦੀ, ਮੇਰੇ ਕੋਲ ਜਿੰਨੇ ਵੀ ਸਿਪਣ ਵਾਲੇ ਸੂਟ ਹੈਗੇ ਆ ਨਾ, ਮੈਂ ਸਾਰੇ ਉਹਨਾਂ ਦੇ ਅੱਗੇ ਰੱਖ ਦੇਣੇ ਆ, ਜਿਹੜਾ ਉਹਨਾਂ ਨੂੰ ਪਸੰਦ ਆਏਗਾ ਉਹ ਆਪੇ ਰੱਖ ਲੈਣਗੇ।
ਚੱਲ ਵੇਖ ਲੈ ਕਿਰਨ, ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਹੀ ਕਰ ਲਈ, ਪਰ ਦੇਣ ਲੈਣ ਵਧੀਆ ਕਰੀ। ਮੈਂ ਵੀ ਆਪਣੀ ਵੱਲੋਂ ਦੇਣ ਲੈਣ ਵਧੀਆ ਕੀਤਾ ਸੀ, ਪਰ ਮਾਵਾਂ ਧੀਆਂ ਦੀਆਂ ਅਜੇ ਤੱਕ ਗੱਲਾਂ ਸੁਣਨੀਆਂ ਪੈਂਦੀਆਂ ਮੈਨੂੰ।
ਉਹ ਕਿਉਂ ਦੀਦੀ?
ਕੋਈ ਨਾ ਕਿਰਨ, ਟਾਈਮ ਆਉਣ ਤੇ ਆਪੇ ਪਤਾ ਲੱਗ ਜੂ ਤੈਨੂੰ ਕਿਉਂ ਗੱਲਾਂ ਸੁਣਨੀਆਂ ਪੈਂਦੀਆਂ ਇਹਨਾਂ ਦੀਆਂ। ਚੱਲ ਇੱਥੇ ਖਲੋਤੀ ਗੱਲਾਂ ਨਾ ਮਾਰੀ ਜਾ, ਤੂੰ ਰਸੋਈ ਦਾ ਖਲਾਰਾ ਚੁੱਕ ਤੇ ਮੈਂ ਕੋਠੇ ਤੋਂ ਕੱਪੜੇ ਲਾਹ ਲਿਆਵਾਂ।
ਚਲੋ ਠੀਕ ਹੈ ਦੀਦੀ।
ਰਿੰਕੀ।
ਹਾਂਜੀ ਮੰਮੀ।
ਅੱਜ ਨਾ ਕੁੜੀ ਨੇ ਆਉਣਾ ਆ ਕਿਰਨ ਦਾ ਚੂੜਾ ਵਧਾਉਣ, ਤੇ ਰੋਟੀ ਪਾਣੀ ਚੱਜ ਦਾ ਬਣਾ ਲਿਓ ਤੇ ਨਾਲ ਮਿੱਠਾ ਬਣਾ ਲਿਓ ਕੁਝ।
ਠੀਕ ਆ ਮੰਮੀ ਜੀ।
ਇੱਕ ਮਿੰਟ ਪੁੱਤ, ਕਿਰਨ ਨੇ ਤੇਰੇ ਨਾਲ ਕੋਈ ਗੱਲ ਕੀਤੀ ਆ ਚੂੜਾ ਵਧਾਈ ਦਾ ਕੀ ਦੇਣ ਲੈਣ ਕਰਨਾ ਆ?
ਹਾਂਜੀ ਮੰਮੀ, ਕਿਰਨ ਨੇ ਤਾਂ ਬਸ ਮੇਰੇ ਨਾਲ ਇੰਨੀ ਕੁ ਗੱਲ ਕੀਤੀ ਆ ਕਿ ਮੇਰੇ ਕੋਲ ਅਲਮਾਰੀ 'ਚ ਚਾਰ ਪੰਜ ਸੂਟ ਪਏ ਆ, ਉਹ ਮੈਂ ਦੀਦੀ ਨੂੰ ਵਿਖਾਲ ਦੇਣੇ ਆ, ਜਿਹੜਾ ਦੀਦੀ ਨੂੰ ਪਸੰਦ ਆਏਗਾ ਆਪੇ ਰੱਖ ਲੇਗੀ ਦੀਦੀ।
ਕੀ ਗੱਲ, ਮੇਰੀ ਧੀ ਜਿਹੜੇ ਇਹਦੇ ਅਲਮਾਰੀ 'ਚ ਸੂਟ ਪਏ ਆ ਉਹਨਾਂ ਜੋਗੀ ਰਹਿ ਗਈ ਆ? ਇਹਦੇ ਕੋਲੋਂ ਸ਼ਹਿਰੋਂ ਜਾ ਕੇ ਉਹਦੇ ਜੋਗਾ ਵਧੀਆ ਜਿਹਾ ਕੋਈ ਸੂਟ ਨਹੀਂ ਲਿਆਂਦਾ ਗਿਆ?
ਮੰਮੀ, ਫਿਰ ਕੀ ਹੋ ਗਿਆ, ਉਹ ਵੀ ਸੂਟ ਤੇ ਸ਼ਹਿਰੋਂ ਹੀ ਆਏ ਆ। ਹੁਣ ਸਗਨਾਂ ਦੇ ਕੰਮ ਵਿੱਚ ਬੋਲੋ ਨਾ ਤੁਸੀਂ ਐਵੇਂ।
ਚੱਲ ਜਾ, ਉਹਨੂੰ ਅੰਦਰ ਜਾ ਕੇ ਕਹਿ ਦੀ ਵੀ ਜੇ ਮੇਰੀ ਧੀ ਨੂੰ ਕੋਈ ਦੇਣ ਲੈਣ ਕਰਨਾ ਨਾ, ਚੱਜ ਸਵਾਦ ਦਾ ਕਰੇ, ਨਹੀਂ ਤੇ ਮੇਰੀ ਧੀ ਇਹਦੇ ਸੂਟਾਂ ਦੀ ਭੁੱਖੀ ਨਹੀਂ ਬੈਠੀ।
ਠੀਕ ਆ ਮੰਮੀ ਜੀ। ਹਜੇ ਤੇ ਕੁੜੀ ਆਈ ਵੀ ਨਹੀਂ ਆ, ਪਤਾ ਨਹੀਂ ਜੇ ਕੁੜੀ ਆ ਗਈ ਤੇ ਫਿਰ ਮਾਵਾਂ ਧੀਆਂ ਕਿਹੜੀ ਅੱਤ ਚੁੱਕਣਗੀਆਂ।
ਆ ਗਈ ਮੇਰੀ ਧੀ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਪੁੱਤ ਠੀਕ ਠਾਕ ਆ।
ਉਹ ਹੁਣ ਮਾਵਾਂ ਧੀਆਂ ਨੇ ਇੱਥੇ ਗੱਲਾਂ ਮਾਰੀ ਜਾਣੀਆਂ ਕਿ ਅੰਦਰ ਵੀ ਚੱਲੋਗੀਆਂ?
ਵੇਖ ਲਓ ਮੰਮੀ ਜੀ, ਵਿਆਹਿਆ ਵੀ ਗਿਆ ਫੇਰ ਵੀ ਇਹਦੀਆਂ ਗੱਲਾਂ ਉਦਾਂ ਦੀਆਂ ਹੀ ਰਹੀਆਂ ਵਾ।
ਕੋਈ ਗੱਲ ਨਹੀਂ ਪੁੱਤ, ਤੇਰੇ ਤੋਂ ਨਿੱਕਾ ਆ, ਤੂੰ ਗੁੱਸਾ ਨਾ ਕਰ, ਚੱਲ ਆਪਾਂ ਅੰਦਰ ਚੱਲੀਏ।
ਚਲੋ ਮੰਮੀ ਜੀ।
ਚੱਲ ਸੂਟ ਤੇ ਮੈਂ ਕੱਢ ਕੇ ਰੱਖ ਲਏ ਆ, ਜਿਹੜਾ ਦੀਦੀ ਨੂੰ ਪਸੰਦ ਆਏਗਾ ਆਪੇ ਉਹ ਰੱਖ ਲੈਣਗੇ। ਨਵ ਆਉਂਦੇ ਆ, ਉਹਨਾਂ ਕੋਲੋਂ ਮੈਂ ਸ਼ਗਨ ਵੀ ਲੈ ਕੇ ਰੱਖ ਲੈਣੀ ਆ।
ਉਹ ਕਿਵੇਂ ਕਿਰਨ, ਬੜਾ ਸੂਟਾਂ ਦਾ ਢੇਰ ਲਾਈ ਬੈਠੀ ਆ, ਅੱਜ ਹੀ ਸਵਾ ਲੈਣੇ ਸਾਰੇ?
ਨਹੀਂ ਨਹੀਂ ਨਵ, ਇਹ ਸੂਟ ਮੈਂ ਦੀਦੀ ਵਾਸਤੇ ਕੱਢ ਕੇ ਰੱਖੇ ਆ। ਉਹਨਾਂ ਨੇ ਮੇਰਾ ਚੂੜਾ ਵਧਾਉਣਾ ਵਾ ਤੇ ਚੂੜਾ ਵਧਾਉਣ ਦੇ ਟਾਈਮ ਤੇ ਸੂਟ ਤੇ ਸ਼ਗਨ ਹੁੰਦਾ ਵਾ, ਤਾਂ ਕਰਕੇ ਇਹਨਾਂ ਮੈਂ ਸੂਟਾਂ ਦਾ ਢੇਰ ਲਾਇਆ ਵਾ ਕਿ ਜਿਹੜਾ ਉਹਨਾਂ ਨੂੰ ਪਸੰਦ ਆਏਗਾ ਆਪੇ ਉਹ ਰੱਖ ਲੈਣਗੇ।
ਠੀਕ ਆ, ਚਲੋ ਤੁਹਾਡੇ ਰਿਵਾਜਾਂ ਦਾ ਫਿਰ ਤੁਹਾਨੂੰ ਹੀ ਪਤਾ ਹੋਊਗਾ।
ਹਾਂਜੀ ਨਵ, ਤੇ ਤੁਸੀਂ ਹੁਣ ਇੱਦਾਂ ਕਰੋ, ਮੈਨੂੰ ਇਕੱਤੀ ਸੌ ਰੁਪਇਆ ਸ਼ਗਨ ਵੀ ਦੇ ਦਿਓ, ਮੈਂ ਸੂਟ ਦੇ ਨਾਲ ਲਾ ਕੇ ਦੇਣਾ ਵਾ।
ਉਹ ਕਿਰਨ, ਇਦਾਂ ਕਰ, ਬਟੂਆ ਮੇਰਾ ਅਲਮਾਰੀ ਦੇ ਵਿੱਚ ਪਿਆ ਆ, ਉਥੋਂ ਕੱਢ ਲਾ ਤੈਨੂੰ ਜਿੰਨੇ ਪੈਸੇ ਚਾਹੀਦੇ ਆ।
ਚਲੋ ਠੀਕ ਹੈ।
ਹੂੰ।
ਹੋਰ ਦੀਦੀ, ਘਰੇ ਸਭ ਠੀਕ ਠਾਕ ਆ?
ਹਾਂਜੀ ਭਾਬੀ, ਠੀਕ ਠਾਕ, ਤੁਸੀਂ ਸੁਣਾਓ?
ਮੈਂ ਵੀ ਠੀਕ ਆ।
ਠੀਕ ਆ।
ਤੇ ਮੰਮੀ ਉਹ ਕਿੱਥੇ ਆ ਜਿਹਦਾ ਚੂੜਾ ਵਧਾਉਣ ਵਾਸਤੇ ਮੈਨੂੰ ਇੱਥੇ ਬੁਲਾਇਆ ਸੀ? ਉਹ ਤੇ ਕਿਤੇ ਦਿਖਣ ਨਹੀਂ ਡਈ।
ਪੁੱਤ ਉਹ ਆਪਣੇ ਕਮਰੇ 'ਚ ਹੀ ਆ, ਮੈਂ ਮਾਰਦੀ ਆਵਾਜ਼ ਆਪੇ ਆ ਜਾਂਦੀ ਆ। ਕਿਰਨ ਪੁੱਤ, ਤੇਰੀ ਦੀਦੀ ਆਈ, ਆ ਜਾ ਅੰਦਰੋਂ ਉੱਠ ਕੇ।
ਹਾਂਜੀ ਆਈ ਮੰਮੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਆਪਣਾ ਵੀ।
ਤੇ ਕੀ ਗੱਲ ਭਾਬੀ, ਵਿਆਹ ਨੂੰ ਹਜੇ ਸਾਲ ਹੋਇਆ ਤੇ ਚੂੜਾ ਵਧਾਉਣ ਦੀ ਪੈ ਵੀ ਗਈ ਆ।
ਕੀ ਦੱਸਾਂ ਦੀਦੀ ਤੁਹਾਨੂੰ, ਤੁਹਾਨੂੰ ਵੀ ਪਤਾ ਵਾ ਗਰਮੀ ਕਿੰਨੀ ਆ ਤੇ ਗਰਮੀ ਦੇ ਨਾਲ ਚੂੜੇ ਦੇ ਥੱਲੇ ਪਸੀਨਾ ਆ ਜਾਂਦਾ ਵਾ ਤੇ ਰੈਸ਼ਿਸ ਹੁੰਦੇ ਆ, ਤਾਂ ਕਰਕੇ ਮੈਂ ਮੰਮੀ ਨੂੰ ਕਿਹਾ ਸੀ ਕਿ ਮੇਰਾ ਚੂੜਾ ਵਧਾ ਦਿਓ।
ਚੱਲ ਕੋਈ ਗੱਲ ਨਹੀਂ, ਚੂੜਾ ਤੇ ਕਿਰਨ ਮੈਂ ਵਧਾ ਦਿੰਨੀ ਆ, ਪਰ ਘੱਟੋ ਘੱਟ ਓਨਾ ਚਿਰ ਚੂੜਾ ਰੱਖਦੀ ਜਦ ਤੱਕ ਕੋਈ ਬੱਚਾ ਨਹੀਂ ਹੋ ਜਾਂਦਾ।
ਚੱਲ ਕੋਈ ਨਾ ਦੀਦੀ, ਜਿੰਨਾ ਚਿਰ ਚੂੜਾ ਉਹਦੇ ਕੋ ਪਿਆ ਉਹਨੇ ਪਾ ਲਿਆ। ਨਾਲੇ ਮੰਮੀ ਕਹਿੰਦੇ ਹੁੰਦੇ ਆ ਕਿ ਸਵਾ ਮਹੀਨੇ ਤੋਂ ਬਾਅਦ ਜਦੋਂ ਮਰਜ਼ੀ ਚੂੜਾ ਵਧਾ ਲਈਦਾ। ਕਿਉਂ ਮੰਮੀ?
ਹਾਂ ਪੁੱਤ, ਸਵਾ ਮਹੀਨੇ ਬਾਅਦ ਚੂੜਾ ਵਧਾ ਲਈਦਾ, ਕੋਈ ਗੱਲ ਨਹੀਂ ਹੁੰਦੀ। ਹੁਣ ਇੱਥੇ ਬੈਠੀਆਂ ਗੱਲਾਂ ਨਾ ਮਾਰੀ ਜਾਓ, ਜਾਓ ਜਾ ਕੇ ਕੁੜੀ ਵਾਸਤੇ ਚਾਹ ਪਾਣੀ ਬਣਾ ਕੇ ਲਿਆਓ।
ਠੀਕ ਆ ਮੰਮੀ ਜੀ। ਚੱਲ ਕਿਰਨ।
ਚਲੋ ਦੀਦੀ। ਮੰਮੀ ਤੁਸੀਂ ਮੈਨੂੰ ਬੁਲਾ ਤੇ ਲਿਆ ਇੱਥੇ ਛੋਟੀ ਭਾਬੀ ਦਾ ਚੂੜਾ ਵਧਾਉਣ ਵਾਸਤੇ, ਵੇਖਿਓ ਕਿਤੇ ਵੱਡੀ ਭਾਬੀ ਵਾਲੀ ਗੱਲ ਨਾ ਹੋਵੇ, ਨਹੀਂ ਤੇ ਮੈਂ ਇੱਥੇ ਆਉਣਾ ਜਾਣਾ ਛੱਡ ਦੇਣਾ ਜੀ।
ਪੁੱਤ ਮੈਂ ਤੇ ਆਪ ਤੈਨੂੰ ਇਹੋ ਗੱਲ ਕਹਿਨੀ ਆ ਵੀ ਜੇ ਤੈਨੂੰ ਕੋਈ ਚੱਜ ਦੀ ਚੀਜ਼ ਦਵੇਗੀ ਤੇ ਤੂੰ ਰੱਖ ਲਈ, ਨਹੀਂ ਤੇ ਬੇਸ਼ੱਕ ਤੂੰ ਇਹਨੂੰ ਕਹਿ ਦੀ ਮੈਨੂੰ ਕੋਈ ਲੋੜ ਨਹੀਂ ਹੈਗੀ ਇਹੋ ਜਿਹੇ ਸਮਾਨ ਦੀ।
ਠੀਕ ਆ ਮੰਮੀ ਜੀ, ਵੱਡੀ ਭਾਬੀ ਵਾਰੀ ਤੇ ਮੈਂ ਚੁੱਪ ਕਰ ਗਈ ਸੀ, ਪਰ ਹੁਣ ਨਹੀਂ ਜੇ ਮੈਂ ਚੁੱਪ ਰਹਿਣਾ ਜੇ ਮੈਨੂੰ ਮੇਰੀ ਪਸੰਦ ਦਾ ਸ਼ਗਨ ਨਾ ਮਿਲਿਆ ਤੇ।
ਚੁੱਪ ਕਰ ਜਾ ਪੁੱਤ, ਪਹਿਲਾਂ ਉਹਨੂੰ ਚੂੜਾ ਤੇ ਵਧਾ ਲੈਣ ਦੇ, ਭਲਾ ਵੇਖਦੇ ਆ ਕੀ ਦਿੰਦੀ ਆ, ਫੇਰ ਗੱਲ ਕਰਾਂਗੇ ਉਹਦੇ ਨਾਲ।
ਠੀਕ ਆ ਮੰਮੀ ਜੀ। ਲੈ ਭਾਬੀ, ਚੂੜਾ ਤਾਂ ਮੈਂ ਤੁਹਾਡਾ ਵਧਾ ਦਿੱਤਾ ਵਾ, ਤੇ ਹੁਣ ਮੇਰਾ ਸ਼ਗਨ ਕਿੱਥੇ ਆ?
ਇੱਕ ਮਿੰਟ ਰੁਕੋ ਦੀਦੀ, ਮੈਂ ਹੁਣੇ ਲੈ ਕੇ ਆਉਣੀ ਆ।
ਠੀਕ ਆ। ਮੰਮੀ ਇਹ ਕਿੱਥੇ ਗਈ ਆ ਹੁਣ?
ਦੀਦੀ ਉਹ ਤੁਹਾਡੇ ਵਾਸਤੇ ਸੂਟ ਲੈਣ ਗਈ ਆ, ਅਗਲੀ ਨੇ ਆਪਣੀ ਅਲਮਾਰੀ ਚੋਂ ਸੂਟ ਲਾਇਆ ਤੁਹਾਡੇ ਵਾਸਤੇ।
ਕੀ ਗੱਲ ਮੰਮੀ, ਇਹਨੇ ਅਲਮਾਰੀ ਚੋਂ ਸੂਟ ਕੱਢ ਕੇ ਲਾਇਆ ਮੇਰੇ ਵਾਸਤੇ? ਨਵਾਂ ਨਹੀਂ ਸੂਟ ਲਿਆਂਦਾ ਗਿਆ ਇਹਦੇ ਕੋਲ ਮੇਰੇ ਵਾਸਤੇ?
ਦੀਦੀ ਇਹੋ ਗੱਲ ਤੈਨੂੰ ਮੈਂ ਕਹੀ ਸੀ ਵੀ ਕੁੜੀ ਨੇ ਆਉਣਾ, ਉਹਨੂੰ ਕੋਈ ਚੰਗਾ ਸੂਟ ਲਾ ਦੇ। ਇਹ ਕਹਿੰਦੀ ਮੇਰੇ ਕੋਲ ਨਵੇਂ ਸੂਟ ਹੈਗੇ ਘਰ ਅਲਮਾਰੀ 'ਚ, ਮੈਂ ਉਹਨਾਂ 'ਚੋਂ ਕੋਈ ਲਾ ਦੇਣਾ ਵਾ।
ਕੋਈ ਗੱਲ ਨਹੀਂ ਪੁੱਤ, ਪਹਿਲਾਂ ਮੈਨੂੰ ਵੇਖ ਲੈਣ ਦੇ ਵੀ ਇਹ ਕਿੱਦਾਂ ਦਾ ਦੇਣ ਲੈਣ ਕਰਦੀ ਆ, ਫੇਰ ਮੈਂ ਗੱਲ ਕਰਾਂਗੀ ਇਹਦੇ ਨਾਲ।
ਠੀਕ ਆ ਮੰਮੀ ਜੀ।
ਆ ਲਓ ਦੀਦੀ ਸੂਟ ਤੇ ਤੁਹਾਡਾ ਸ਼ਗਨ।
ਆ ਭਾਬੀ, ਉਹੀ ਸੂਟ ਨਹੀਂ ਜਿਹੜਾ ਤੁਸੀਂ ਮੈਨੂੰ ਆਪਣੇ ਵਿਆਹ ਵੇਲੇ ਵਿਖਾਇਆ ਸੀ ਤੇ ਤੁਹਾਡੇ ਪੇਕਿਆਂ ਤੋਂ ਆਇਆ ਸੀ?
ਹਾਂਜੀ ਦੀਦੀ, ਇਹ ਉਹੀ ਸੂਟ ਆ, ਵਿਆਹ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਸੀ ਨਾ, ਤਾਂ ਕਰਕੇ ਮੈਂ ਇਹੋ ਕੱਢ ਕੇ ਰੱਖ ਲਿਆ ਕਿ ਜਦੋਂ ਤੁਸੀਂ ਆਓਗੇ ਤਾਂ ਮੈਂ ਤੁਹਾਨੂੰ ਦੇ ਦਾਂਗੀ।
ਭਾਬੀ ਇਹ ਸੂਟ ਮੈਨੂੰ ਉਦੋਂ ਪਸੰਦ ਸੀ ਜਦੋਂ ਤੁਹਾਡਾ ਵਿਆਹ ਹੋਇਆ ਸੀ। ਵਿਆਹ ਹੋਏ ਨੂੰ ਤੁਹਾਡਾ ਸਾਲ ਹੋ ਗਿਆ, ਹੁਣ ਇਹ ਸੂਟਾਂ ਦਾ ਰਿਵਾਜ ਨਹੀਂ ਰਿਹਾ।
ਨੀ ਕਿਰਨ, ਤੈਨੂੰ ਤੇਰੀ ਜਠਾਣੀ ਨੇ ਵੀ ਕਿਹਾ ਸੀ ਵੀ ਜੇ ਤੂੰ ਕੁੜੀ ਨੂੰ ਦੇਣ ਲੈਣ ਕਰਨਾ ਆ ਤੇ ਚੱਜ ਦਾ ਕਰੀ, ਨਹੀਂ ਤੇ ਨਾ ਕਰੀ। ਤੇਰੇ ਕੋਲ ਕੋਈ ਚੱਜ ਦਾ ਸ਼ਹਿਰੋਂ ਲਿਆ ਕੇ ਸੂਟ ਨਹੀਂ ਉਹਨੂੰ ਦਿੱਤਾ ਗਿਆ? ਨਾਲੇ ਕੁੜੀਏ, ਹਾਂ ਕਾਟ ਜਿਹਾ ਖੋਲ ਕੇ ਵੇਖ ਵੀ ਇਹਨੇ ਤੈਨੂੰ ਦਿੱਤਾ ਕੀ ਆ, ਕਿਤੇ ਪੰਜ ਸੌ ਦਾ ਨੋਟ ਹੀ ਨਾ ਫੜਾਤਾ ਹੋਵੇ ਇਹਨੇ ਤੈਨੂੰ।
ਠੀਕ ਆ ਮੰਮੀ।
ਲੈ ਮੰਮੀ, ਤੇਰੀ ਛੋਟੀ ਨੂੰਹ ਨੇ ਵੀ ਵੱਡੀ ਵਾਲਾ ਕੰਮ ਹੀ ਕੀਤਾ ਈ ਓ। ਲੱਗਦਾ ਮੈਨੂੰ ਵੱਡੀ ਨੂੰਹ ਨੇ ਹੀ ਸਿਖਾਇਆ ਕਿ ਜਿੰਨੇ ਪੈਸੇ ਮੈਂ ਦਿੱਤੇ ਸੀ ਓਨੇ ਹੀ ਤੂੰ ਦੇਈ।
ਨੀ ਕੀ ਗੱਲ ਆ? ਤੂੰ ਇਕੱਤੀ ਸੌ ਰੁਪਈਆ ਹੀ ਦਿੱਤਾ ਮੇਰੀ ਧੀ ਨੂੰ? ਇੰਨੀ ਰੀਝ ਨਾਲ ਉਹ ਤੇਰਾ ਚੂੜਾ ਵਧਾਉਣ ਆਈ ਤੇ ਤੂੰ ਇਹੋ ਸ਼ਗਨ ਪਾਇਆ ਉਹਨੂੰ?
ਕੋਈ ਗੱਲ ਨਹੀਂ ਦੀਦੀ, ਤੁਸੀਂ ਗੁੱਸਾ ਨਾ ਕਰੋ। ਤੁਸੀਂ ਮੇਰੇ ਨਾਲ ਸ਼ਹਿਰ ਚਲੋ, ਤੁਹਾਨੂੰ ਜੋ ਕੁਝ ਚਾਹੀਦਾ ਨਾ ਤੇ ਤੁਹਾਨੂੰ ਮੈਂ ਸ਼ਹਿਰੋਂ ਲੈ ਦਾਂਗੀ।
ਨਹੀਂ, ਰਹਿਣ ਦਿਓ ਭਾਬੀ ਤੁਸੀਂ, ਨਾ ਮੈਂ ਮਾੜੇ ਘਰ ਦੀ ਧੀ ਆ ਤੇ ਨਾ ਹੀ ਮੈਂ ਮਾੜੇ ਘਰ ਦੀ ਨੂੰਹ ਆ ਜਿਹੜੀ ਮੈਂ ਤੁਹਾਥੋਂ ਮੰਗ ਕੇ ਸ਼ਗਨ ਲਵਾਂ।
ਰਹਿਣ ਦੇ ਪੁੱਤ ਤੂੰ, ਮੈਂ ਹੀ ਤੈਨੂੰ ਇੱਥੇ ਬੁਲਾਇਆ ਸੀ ਤੇ ਮੈਂ ਹੀ ਤੇਰੇ ਨਾਲ ਦੇਣ ਲੈਣ ਕਰਾਂਗੀ। ਤੂੰ ਫੜਾ ਦੇ ਇਹਨੂੰ ਸਮਾਨ ਤੇ ਚੱਲ ਆਪਾਂ ਦੂਜੇ ਕਮਰੇ 'ਚ ਚੱਲੀਏ।
ਚਲੋ ਮੰਮੀ ਜੀ। ਆ ਲਓ ਭਾਬੀ।
ਮੈਂ ਤੈਨੂੰ ਕਿਹਾ ਸੀ ਨਾ ਕਿਰਨ, ਜਿੰਨਾ ਮਰਜ਼ੀ ਕਰ ਲਾ ਇਹਨਾਂ ਦਾ, ਇਹਨਾਂ ਨੇ ਕੋਈ ਨਾ ਕੋਈ ਨੁਕਸ ਕੱਢ ਹੀ ਦੇਣਾ। ਕੱਢਤਾ ਕਿ ਨਹੀਂ?
ਦੀਦੀ, ਜੇ ਸੂਟ ਨਹੀਂ ਪਸੰਦ ਤੇ ਆਪਾਂ ਹੋਰ ਲੈ ਆਉਂਦੇ, ਰੁੱਸ ਕੇ ਜਾਣ ਵਾਲੀ ਕਿਹੜੀ ਗੱਲ ਸੀ?
ਕੋਈ ਗੱਲ ਨਾ ਕਿਰਨ, ਇਹਦਾ ਤੇ ਸੁਭਾਅ ਹੀ ਇਦਾਂ ਦਾ, ਮਾਂ ਨੇ ਲਾਡਲੀ ਜੋ ਰੱਖੀ ਆ। ਜਾਣ ਲੱਗਿਆ ਇੱਕ ਦੋ ਵਾਰੀ ਪੁੱਛ ਲਈ, ਜੇ ਤੇ ਲੈ ਲਊਗੀ ਸੂਟ ਤੇ ਠੀਕ ਆ, ਨਹੀਂ ਤੇ ਆਪ ਸਵਾ ਕੇ ਪਾਈ। ਸੂਟ ਕਿਹੜੇ ਮਾੜੇ ਹੁੰਦੇ ਆ।
ਠੀਕ ਹੈ ਦੀਦੀ।
ਜਿਹੜਾ ਕੁਝ ਮੇਰੇ ਨਾਲ ਹੋਇਆ ਸੀ ਨਾ, ਉਹ ਕੁਝ ਇਹਦੇ ਨਾਲ ਹੋ ਗਿਆ। ਚੱਲ ਕੋਈ ਗੱਲ ਨਹੀਂ, ਕਿਸੇ ਗੱਲ 'ਚ ਤੇ ਦਰਾਣੀ ਜਠਾਣੀ ਦੀ ਬਰਾਬਰੀ ਹੋਈ।
ਪੁੱਤ ਬੱਸ ਵੀ ਕਰ, ਤੂੰ ਆਪਣਾ ਮੂਡ ਠੀਕ ਕਰ। ਤੈਨੂੰ ਜੋ ਕੁਝ ਚਾਹੀਦਾ ਵਾ ਨਾ, ਤੂੰ ਮੇਰੇ ਕੋਲ ਲੈ ਕੇ ਚੱਲ ਜੀ।
ਮੰਮੀ, ਮੈਂ ਇੱਥੇ ਕੁਝ ਲੈਣ ਨਹੀਂ ਆਈ, ਪਰ ਮੇਰੇ ਸਹੁਰਿਆਂ ਨੇ ਤਾਂ ਕਹਿਣਾ ਹੀ ਆ ਨਾ, ਗਈ ਹੀ ਬੜੇ ਚਾਅ ਨਾਲ ਭਰਜਾਈ ਦਾ ਚੂੜਾ ਵਧਾਉਣ ਤੇ ਅੱਗੋਂ ਭਰਜਾਈ ਨੇ ਕੀ ਦਿੱਤਾ? ਤੇ ਮੈਂ ਕੀ ਆਖਾਂਗੀ, ਇਕੱਤੀ ਸੌ ਰੁਪਈਆ ਤੇ ਇੱਕ ਸੂਟ ਦੇਣ ਲੱਗੀ ਸੀ ਮੈਨੂੰ।
ਚੱਲ ਕੋਈ ਗੱਲ ਨਹੀਂ ਪੁੱਤ, ਜਿੱਦਾਂ ਦੀ ਉਹਨੂੰ ਸਮਝ ਸੀ ਉਹਨੇ ਉਦਾਂ ਦਾ ਹੀ ਤੇਰੇ ਨਾਲ ਵਰਤਤਾ। ਤੂੰ ਫਿਕਰ ਨਾ ਕਰ ਇਸ ਗੱਲ ਦੀ। ਉਹਨੂੰ ਤੇ ਮੈਂ ਪੁੱਛਾਂਗੀ ਵੀ ਤੇਰੇ ਕੋਲ ਮੇਰੀ ਧੀ ਨੂੰ ਦੇਣ ਵਾਸਤੇ ਇਹੋ ਕੁਝ ਹੀ।
ਮੰਮੀ, ਸਮਝਣ ਨੂੰ ਉਹ ਕਿਹੜੀ ਨਿਆਣੀ ਸੀ? ਜੇ ਨਹੀਂ ਸਮਝ ਤਾਂ ਤੁਹਾਨੂੰ ਪੁੱਛ ਲੈਂਦੀ ਵੀ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਇੰਨੇ ਚਿਰਾਂ ਬਾਅਦ ਕੋਈ ਮੈਨੂੰ ਸ਼ਗਨ ਦੇਣਾ ਸੀ ਤੇ ਕੋਈ ਟੂਮ ਛੱਲਾ ਹੀ ਪਾ ਦਿੰਦੀ। ਇਕੱਤੀ ਸੌ ਰੁਪਈਆ ਪਾ ਕੇ ਲਿਫਾਫੇ 'ਚ ਤੇ ਮੇਰੇ ਹੱਥ 'ਚ ਫੜਾਤਾ।
ਉਹ ਕੀ ਗੱਲ ਕਿਰਨ, ਤੂੰ ਤੇ ਸੂਟ ਹਾਂ ਦੀਦੀ ਵਾਸਤੇ ਲੈ ਕੇ ਗਈ ਹਾਂ ਤੇ ਹੁਣ ਇਹਨੂੰ ਵਾਪਸ ਲੈ ਆਈ ਆ।
ਪਤਾ ਨਹੀਂ ਨਵ ਦੀਦੀ ਨੂੰ ਕੀ ਗੱਲ ਹੋਈ ਆ, ਉਹਨਾਂ ਨੂੰ ਮੇਰਾ ਦਿੱਤਾ ਸ਼ਗਨ ਪਸੰਦ ਨਹੀਂ ਆਇਆ, ਉਹਨਾਂ ਨੇ ਮੇਰਾ ਸ਼ਗਨ ਤੇ ਸੂਟ ਵਾਪਸ ਮੋੜਤਾ ਵਾ।
ਕਿਰਨ, ਇਹ ਦੀਦੀ ਨੇ ਨਾ ਵੱਡੀ ਭਾਬੀ ਵਾਰੀ ਵੀ ਇਦਾਂ ਹੀ ਕੀਤਾ ਸੀ। ਤੂੰ ਇਦਾਂ ਕਰ, ਆਹ ਸੂਟ ਤੇ ਸ਼ਗਨ ਲਿਆ ਮੈਨੂੰ ਫੜਾ, ਮੈਂ ਦੇ ਕੇ ਆਉਣਾ ਇਹਨਾਂ ਨੂੰ।
ਨਹੀਂ ਨਵ, ਰਹਿਣ ਦਿਓ ਤੁਸੀਂ, ਤੁਸੀਂ ਨਾ ਜਾਓ, ਨਹੀਂ ਤੇ ਦੀਦੀ ਨੂੰ ਤੇ ਮੰਮੀ ਨੂੰ ਲੱਗਣਾ ਵਾ ਕਿ ਮੈਂ ਤੁਹਾਨੂੰ ਸਿਖਾ ਕੇ ਭੇਜਿਆ ਵਾ।
ਉਹ ਕਿਰਨ, ਛੱਡ ਤੂੰ ਇਹਨਾਂ ਗੱਲਾਂ ਨੂੰ, ਮੈਨੂੰ ਜਾ ਕੇ ਉਹਨਾਂ ਨਾਲ ਇੱਕ ਵਾਰ ਗੱਲ ਕਰਨੀ ਪੈਣੀ ਆ ਕਿ ਤੁਸੀਂ ਆਪਣੇ ਭਰਾ ਭਰਜਾਈਆਂ ਨਾਲ ਵਰਤਣਾ ਆ ਕਿ ਜਾਂ ਫਿਰ ਇਹਨਾਂ ਪੈਸਿਆਂ ਨਾਲ ਵਰਤਣਾ ਆ। ਲਿਆ ਫੜਾ ਤੂੰ ਇੱਧਰ ਮੈਨੂੰ ਸੂਟ।
ਆ ਨਵ ਕਿੱਧਰ ਚੱਲਿਆ? ਲੱਗਦਾ ਕਿਰਨ ਦੀ ਪੰਚਾਇਤ ਕਰਨ ਚੱਲਿਆ। ਵੇਖਣਾ ਤੇ ਬਣਦਾ ਹੀ ਹੈ ਨਾ।
ਆ ਵੇਖ ਲਓ ਮੰਮੀ, ਵੀਰਾ ਉਹੀ ਸੂਟ ਤੇ ਉਹੀ ਸ਼ਗਨ ਚੁੱਕ ਕੇ ਵਾਪਸ ਲੈ ਆਇਆ ਜੇ। ਤੁਸੀਂ ਸਮਝ ਗਏ ਜੇ ਨਾ ਇਹ ਕਿਉਂ ਵਾਪਸ ਲੈ ਕੇ ਆਇਆ ਵਾ?
ਪੁੱਤ, ਇਹਦੀ ਜਨਾਨੀ ਨੇ ਇਹਨੂੰ ਸਿਖਾ ਕੇ ਭੇਜਿਆ ਹੋਣਾ ਵਾ, ਹੋਰ ਇਹਨੇ ਕਾਹਤੋਂ ਵਾਪਸ ਲੈ ਕੇ ਆਉਣਾ ਸੀ?
Nav Kiran ਨੇ ਇਹ ਗੱਲ ਚੰਗੀ ਨਹੀਂ ਕੀਤੀ ਜਿਹੜਾ ਤੈਨੂੰ ਸਿਖਾ ਕੇ ਇੱਥੇ ਭੇਜਿਆ। Nanan bharjai ਦੀ ਗੱਲ ਹੀ ਦੋਵੇਂ ਜਣੀਆਂ ਨਿਬੇੜ ਲੈਂਦੀਆਂ, ਭਰਾ ਨੂੰ ਵਿੱਚ ਕਿਉਂ ਪਾਇਆ?
ਭਾਬੀ ਜੀ, ਮੈਂ ਇੱਥੇ ਕਿਸੇ ਦੇ ਸਿਖਾਏ ਤੇ ਨਹੀਂ ਆਇਆ, ਮੈਂ ਬਸ ਦੀਦੀ ਨੂੰ ਇੱਕ ਗੱਲ ਪੁੱਛਣ ਆਇਆ ਵਾਂ ਵੀ ਜੇ ਤੁਹਾਨੂੰ ਪੈਸਿਆਂ ਦੇ ਵਿੱਚੋਂ ਤੇ ਭਰਾ ਦੇ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਪਏ ਤੇ ਫਿਰ ਤੁਸੀਂ ਕਿਹਨੂੰ ਚੁਣੋਗੇ ਵਿੱਚੋਂ?
ਵੀਰੇ, ਇਹ ਕਿੱਦਾਂ ਦੀ ਗੱਲ ਕੀਤੀ ਤੂੰ? ਪੈਸਿਆਂ ਦਾ ਮੇਰੇ ਭਰਾਵਾਂ ਨਾਲ ਕੀ ਮੇਲ ਆ?
ਦੀਦੀ, ਮੈਂ ਜਿਹੜੀ ਗੱਲ ਪੁੱਛੀ ਆ ਨਾ, ਤੁਸੀਂ ਮੈਨੂੰ ਉਸ ਗੱਲ ਦਾ ਜਵਾਬ ਦਿਓ ਕਿ ਪੈਸਿਆਂ ਵਿੱਚੋਂ ਤੇ ਸਾਡੇ ਦੋਵਾਂ ਭਰਾਵਾਂ ਵਿੱਚੋਂ ਤੁਸੀਂ ਕਿਹਨੂੰ ਚੁਣੋਗੇ?
ਵੀਰੇ, ਮੈਂ ਤੁਹਾਡੇ ਦੋਵਾਂ ਭਰਾਵਾਂ ਪਿੱਛੇ ਕਿਸੇ ਵੀ ਦੌਲਤ ਨੂੰ ਠੋਕਰ ਮਾਰ ਸਕਦੀ ਆ। ਨਾਲੇ ਮੰਮੀ ਡੈਡੀ ਦੇ ਜਾਣ ਤੋਂ ਬਾਅਦ ਮੈਂ ਤੁਹਾਨੂੰ ਦੋਵਾਂ ਭਰਾਵਾਂ ਨੂੰ ਤਾਂ ਮਿਲਣਾ ਵਰਤਣਾ ਵਾ।
ਵੇ ਪੁੱਤ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ? ਮਾਪਿਆਂ ਦੇ ਜਾਣ ਤੋਂ ਬਾਅਦ ਚ ਨਾ ਪੇਕੇ ਭਰਾਵਾਂ ਭਰਜਾਈਆਂ ਨਾਲ ਹੀ ਹੁੰਦੇ ਆ।
ਅੱਛਾ ਮੰਮੀ, ਜੇ ਇਹ ਗੱਲ ਆ ਵੀ ਮਾਪਿਆਂ ਦੇ ਜਾਣ ਤੋਂ ਬਾਅਦ ਜਿਹੜੇ ਪੇਕੇ ਹੁੰਦੇ ਆ ਉਹ ਭਰਾਵਾਂ ਭਰਜਾਈਆਂ ਨਾਲ ਹੀ ਹੁੰਦੇ ਆ, ਤੇ ਹੁਣ ਮੇਰੀ ਗੱਲ ਦਾ ਤੁਸੀਂ ਇੱਕ ਗੁੱਸਾ ਨਾ ਕਰਿਓ, ਜੋ ਕੁਝ ਭੈਣ ਨੇ ਕਿਰਨ ਨਾਲ ਕੀਤਾ ਆ ਉਹ ਸਹੀ ਕੀਤਾ ਆ? ਤੁਹਾਨੂੰ ਲੱਗਦਾ ਵੀ ਅੱਗੇ ਤੋਂ ਕਿਰਨ ਜਿਹੜੀ ਭੈਣ ਨਾਲ ਸਹੀ ਤਰੀਕੇ ਨਾਲ ਵਰਤੂਗੀ? ਇੰਨੇ ਚਾਵਾਂ ਦੇ ਨਾਲ ਉਹਨੇ ਭੈਣ ਨੂੰ ਦਿੱਤਾ ਸੀ ਸੂਟ, ਉਹਨੇ ਵਾਪਸ ਕਰਤਾ, ਇਹੋ ਕੰਮ ਹੀ ਇਹਨੇ ਵੱਡੀ ਭਾਬੀ ਵਾਰੀ ਕੀਤਾ ਸੀ।
ਜੇ ਤੁਸੀਂ ਮੈਨੂੰ ਮੇਰੀ ਪਸੰਦ ਦਾ ਸ਼ਗਨ ਨਾ ਦੋਗੇ ਤੇ ਫਿਰ ਮੈਂ ਵਾਪਸ ਹੀ ਮੋੜਨਾ ਨਾ।
ਦੀਦੀ, ਇੱਥੇ ਤੁਸੀਂ ਗਲਤ ਜੇ। ਹੁਣੇ ਤੁਸੀਂ ਕਹਿ ਕੇ ਹਟੇ ਜੇ ਕਿ ਮੈਨੂੰ ਕੋਈ ਦੌਲਤ ਨਹੀਂ ਚਾਹੀਦੀ, ਮੈਂ ਆਪਣੇ ਭਰਾ ਭਰਜਾਈਆਂ ਨਾਲ ਵਰਤਣਾ, ਤੇ ਹੁਣੇ ਤੁਸੀਂ ਕਹਿਣ ਲੱਗੇ ਜੇ ਕਿ ਮੇਰੀ ਪਸੰਦ ਦਾ ਮੈਨੂੰ ਸਗਨ ਨਾ ਮਿਲਿਆ ਤਾਂ ਫਿਰ ਮੈਂ ਮੋੜੂੰਗੀ। ਇਹ ਕਿਵੇਂ ਦੀ ਗੱਲ ਹੋਈ? ਤੁਸੀਂ ਆਪਣਾ ਕੋਈ ਸਟੈਂਡ ਤੇ ਰੱਖੋ।
ਵੇਖੋ ਦੀਦੀ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਆ ਵੀ ਜੇ ਤੁਸੀਂ ਚਾਹੁੰਦੇ ਜੇ ਨਾ ਵੀ ਤੁਹਾਡੇ ਭਰਾ ਭਰਜਾਈ ਤੁਹਾਡੇ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਖੜਨ, ਤੇ ਫਿਰ ਉਹਨਾਂ ਜੋ ਤੁਹਾਨੂੰ ਸ਼ਗਨ ਦਿੱਤਾ ਆ ਜਾਂ ਪੈਸੇ ਦਿੱਤੇ ਆ ਨਾ, ਉਹਨਾਂ ਨੂੰ ਰੱਖ ਲਿਆ ਕਰੋ, ਉਹਨਾਂ ਦੇ ਪੈਸਿਆਂ ਦਾ ਮੁੱਲ ਨਾ ਪਾਇਆ ਕਰੋ, ਕਿਉਂਕਿ ਜਿੱਥੇ ਭੈਣ ਭਰਾਵਾਂ ਨੇ ਖੜਨਾ ਹੁੰਦਾ ਨਾ, ਉੱਥੇ ਪੈਸੇ ਨੇ ਨਹੀਂ ਖੜਨਾ ਹੁੰਦਾ। ਬਾਕੀ ਤੁਹਾਡੀ ਮਰਜ਼ੀ ਆ ਵੀ ਹੁਣ ਤੁਸੀਂ ਇਹ ਸ਼ਗਨ ਰੱਖਣਾ ਆ ਜਾਂ ਨਹੀਂ ਰੱਖਣਾ।
ਮੰਮੀ, ਕਿਤੇ ਨਾ ਕਿਤੇ ਵੀਰੇ ਦੀ ਗੱਲ ਹੈ ਤੇ ਕੌੜੀ ਹੀ, ਪਰ ਹੈ ਸੱਚੀ ਹੀ। ਮੈਂ ਜਾਣੇ ਅਣਜਾਣੇ ਵਿੱਚ ਆਪਣੀਆਂ ਭਾਬੀਆਂ ਦੇ ਪਿਆਰ ਦਾ ਮੁੱਲ ਪਾ ਬੈਠੀ ਆ।
ਹਾਂ ਪੁੱਤ, ਨਵ ਦੀਆਂ ਗੱਲਾਂ ਨੇ ਮੈਨੂੰ ਵੀ ਅਹਿਸਾਸ ਕਰਾਤਾ, ਜੋ ਕੁਝ ਵੀ ਅਸੀਂ ਕੀਤਾ ਨਾ ਉਹ ਗਲਤ ਸੀ।
ਭਾਬੀ, ਜੋ ਕੁਝ ਮੈਂ ਤੁਹਾਡੇ ਨਾਲ ਕੀਤਾ ਉਹੀ ਕੁਝ ਮੈਂ ਛੋਟੀ ਭਾਬੀ ਨਾਲ ਕੀਤਾ। ਹੋ ਸਕੇ ਤਾਂ ਮੈਨੂੰ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ।
ਦੀਦੀ, ਮੇਰਾ ਟਾਈਮ ਲੰਘ ਚੁੱਕਿਆ, ਹੁਣ ਤੁਸੀਂ ਉਹਦੇ ਕੋਲੋਂ ਮਾਫੀ ਮੰਗੋ ਜਿਹਦਾ ਤੁਸੀਂ ਦਿਲ ਦਿਖਾਇਆ।
ਪੁੱਤ, ਵੱਡੀ ਭਾਬੀ ਤੇਰੀ ਸਹੀ ਕਹਿਣ ਡਈ ਆ, ਤੈਨੂੰ ਜਾ ਕੇ ਕਿਰਨ ਕੋ ਮਾਫੀ ਮੰਗਣੀ ਚਾਹੀਦੀ ਆ।
ਠੀਕ ਆ ਮੰਮੀ ਜੀ, ਮੈਂ ਹੁਣੇ ਜਾਨੀ ਆ।
ਕੀ ਗੱਲ ਭਾਬੀ, ਬੜੇ ਆਰਾਮ ਨਾਲ ਬੈਠੇ ਜੇ? ਮੈਨੂੰ ਮੇਰਾ ਸ਼ਗਨ ਦਿਓ ਤੇ ਮੈਂ ਜਾਵਾਂ।
ਜੇ ਦੀਦੀ ਤੁਹਾਨੂੰ ਉਹ ਸੂਟ ਨਹੀਂ ਨਾ ਪਸੰਦ ਤੇ ਮੇਰੀ ਅਲਮਾਰੀ 'ਚ ਹੋਰ ਵੀ ਸੂਟ ਨੇ, ਤੁਸੀਂ ਉਹਦੇ ਵਿੱਚ ਲੈ ਲਓ। ਤੇ ਜੇ ਬਹੁਤੀ ਗੱਲ ਆ ਤੇ ਤੁਸੀਂ ਮੇਰੇ ਨਾਲ ਸ਼ਹਿਰ ਚੱਲੋ ਤੇ ਜੋ ਤੁਹਾਨੂੰ ਪਸੰਦ ਆਏਗਾ ਤੁਸੀਂ ਉਹ ਲੈ ਲਿਓ, ਪਰ ਇਸ ਘਰ ਵਿੱਚ ਰੁੱਸ ਕੇ ਨਾ ਜਾਓ।
ਭਾਬੀ, ਸ਼ਗਨ ਮੈਂ ਤੁਹਾਡਾ ਰੱਖ ਲਿਆ ਵਾ। ਤੁਸੀਂ ਇੰਨੇ ਪਿਆਰ ਨਾਲ ਮੈਨੂੰ ਸ਼ਗਨ ਦਿੱਤਾ ਸੀ, ਮੈਂ ਕਿੱਦਾਂ ਮੋੜ ਸਕਦੀ ਆ?
ਪਰ ਦੀਦੀ, ਤੁਹਾਨੂੰ ਤੇ ਉਹ ਸੂਟ ਪਸੰਦ ਹੀ ਨਹੀਂ।
ਭਾਬੀ, ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੂਟ ਦਿੱਤਾ, ਉਹ ਵੀ ਆਪਣੀ ਵਰੀ ਚੋਂ ਕੱਢ ਕੇ, ਮੈਂ ਉਹਨੂੰ ਕਿੱਦਾਂ ਮਾੜਾ ਕਹਿ ਸਕਦੀ ਆ? ਮੈਂ ਇਹ ਸੂਟ ਜ਼ਰੂਰ ਸਵਾ ਕੇ ਪਾਉਂਗੀ। ਨਾਲੇ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ ਜਿਹੜਾ ਮੈਂ ਤੁਹਾਡਾ ਦਿਲ ਦੁਖਾਇਆ।
ਦੀਦੀ, ਘਰ ਦੀਆਂ ਧੀਆਂ ਜਿਹੜੀਆਂ ਮਾਫੀ ਨਹੀਂ ਮੰਗਦੀਆਂ। ਤੁਸੀਂ ਮੇਰਾ ਦਿੱਤਾ ਹੋਇਆ ਸ਼ਗਨ ਰੱਖ ਲਿਆ, ਮੇਰੇ ਲਈ ਇੰਨਾ ਹੀ ਬਹੁਤ ਆ।
ਪੁੱਤ, ਇਹ ਗੱਲ ਹੁਣ ਧਿਆਨ 'ਚ ਰੱਖੀ, ਭਰਾਵਾਂ ਭਰਜਾਈਆਂ ਦੇ ਦਿੱਤੇ ਲਏ ਨਾਲ ਨਹੀਂ ਵਰਤੀਦਾ ਹੁੰਦਾ, ਉਹਨਾਂ ਦੇ ਪਿਆਰ ਨਾਲ ਵਰਤੀਦਾ ਹੁੰਦਾ। ਲੱਗੀ ਸਮਝ?
ਹਾਂਜੀ ਮੰਮੀ ਜੀ, ਲੱਗ ਗਈ ਆ ਮੈਨੂੰ ਸਮਝ। ਚਲੋ ਠੀਕ ਆ ਭਾਬੀ ਜੀ, ਮੈਂ ਫਿਰ ਚੱਲਦੀ ਆ।
ਠੀਕ ਹੈ ਦੀਦੀ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਉਮੀਦ ਕਰਦੇ ਹਾਂ ਕਿ ਜੋ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਮੈਸੇਜ ਦਿੱਤਾ ਹੈ ਉਹ ਵੀ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਉਹ ਪਹੁੰਚ ਸਕੇ। ਤੇ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।